ਜੀ ਕੀ ਨਾਮਾ ਤੁਹਾਡਾ ਕਿਸ ਮੁੱਦੇ ਲੈ ਕੇ ਜਲਾਜ ਅੱਜ ਤੁਹਾਡੇ ਕੋਲ ਉਸ ਵਾਰ ਚ ਕਿੱਡਾ ਜਾ ਰਿਹਾ ਪੰਜਾਬ ਤੇ ਇਨਕਲਾਬੀ ਕੇਂਦਰ ਪੰਜਾਬ ਵੱਲੋਂ ਪੰਜਾਬ ਚਾੜ ਡੱਡ ਖਾਵਾਂ ਤੇ ਜਿਹੜੀ ਇਹ ਈਰਾਨ ਤੇ ਫਲਸਤੀਨ ਦੇ ਖਿਲਾਫ ਜੰਗ ਚੱਲੀ ਹੋਈ ਹੈ ਅਮਰੀਕਾ ਤੇ ਇਜ਼ਰਾਈਲ ਤੇ ਇਜ਼ਰਾਈਲੀ ਫੌਜਾਂ ਵੱਲੋਂ ਉਹਦੇ ਖਿਲਾਫ ਸਾਰੇ ਪ੍ਰਦਰਸ਼ਨ ਕਰ ਰਹੇ ਆਂ ਕੱਲ ਤੇ ਗਰਾਉਂ ਹੋ ਗਏ ਹਟਿਆ ਅੱਜ ਇਥੇ ਪਟੰਡੇ ਦੇ ਬਰਨਾਲਾ ਚ ਮੋਦੀ ਹਕੂਮਤ ਪਿਛਲੇ ਸਮੇਂ ਚ ਇਜ਼ਰਾਈਲ ਦੀ ਸਪੋਰਟ ਕਰਦੀ ਰਹੀ ਹੈ ਹਥਿਆਰ ਵੀ ਭੇਜਦੀ ਰਹੀ ਹੈ ਲੌਜਿਸਟਿਕਸ ਸਪੈਨ ਵੀ ਰਹੀ ਹੈ ਤੇ ਉਹਨਾਂ ਦੇ UN ਚ ਪਾਲੇਸਟੀਨ ਦੇ ਹੱਕ ਚ ਮਤਾ ਪਾਉਣ ਨੂੰ ਪਿੱਛੇ ਹਟੇ ਹੋਏ ਆ ਅਸੀਂ ਚਾਹੁੰਦੇ ਆ ਵੀ ਇਜ਼ਰਾਈਲ ਨੂੰ ਹਥਿਆਰ ਭੇਜਣੇ ਮੋਦੀ ਸਰਕਾਰ ਨੂੰ ਬੰਦ ਕੀਤੇ ਜਾਣ ਉਹਨਾਂ ਦੇ ਸਾਰੇ ਸਮਝੌਤੇ ਸਦਨੀ ਰਾਤ ਪਿੱਛੇ ਜਾਣ ਇਜ਼ਰਾਈਲ ਦਾ ਮੁਕੰਮਲ ਪਾਈਕਟ ਕੀਤਾ ਜਾਵੇ ਅਮਰੀਕਾ ਤੇ ਇਜ਼ਰਾਈਲ ਹੈ ਜਿਹੜੇ ਦੂਸਰੇ ਦੇਸ਼ਾਂ ਤੇ ਨਾਕੀਆਂ ਜੰਗਾਂ ਮੜਨੀਆਂ ਤੁਰੰਤ ਬੰਦ ਕਰਨ ਪਾਲਸਤੀਨ ਦੀ ਜਿਹੜੀ ਘਟਨਾ ਹੈ ਇਜ਼ਰਾਈਲ ਉਤੋਂ ਫੋਰੀ ਨਿਕਲੇ ਉਹਨਾਂ ਦੇ ਬੱਚਾ ਨੂੰ ਭੁੱਖੇ ਮਾਰਨਾ ਬੰਦ ਕਰ ਦੇ ਜੀ ਜੀ ਸਿੰਘ ਲਹਿਰਾ ਇਨਕਲਾਬ ਵਿਕੇਂਦਰ ਸੁਪਰ ਕਮੇਟੀ ਮੈਂਬਰ ਜੀ ਕੀ ਕਰ ਰਜੋਨ ਅੱਜ ਜਿਲੇ ਕੇ ਤੁਹਾਡੇ ਕੋਲ ਮਾਰਚ ਕੱਢਿਆ ਜਾ ਰਿਹਾ ਅੱਜ ਦੀ ਜੋ ਅਮਰੀਕਾ ਤੇ ਇਜ਼ਰਾਈਲ ਵੱਲੋਂ ਪਲਸਤੀਨੀ ਤੇ ਇਰਾਨ ਤੇ ਜੰਗ ਸ਼ੁਰੂ ਕੀਤੀ ਹੋਈ ਹੈ ਉਹਦੇ ਵਿਰੋਧ ਚ ਸਮੁੱਚੇ ਪੰਜਾਬ ਚ ਇਨਕਲਾਬੀ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਸਭੁੱਚੇ ਭਾਰਤ ਚ ਜਾਂ ਵੱਖ-ਵੱਖ ਇਜ਼ਰਾਈਲ ਅੰਦਰ ਇਹ ਅਮਰੀਕਾ ਅੰਦਰ ਵਿਰੋਧ ਕੀਤਾ ਜਾਂਦਾ ਹੈ ਉਸ ਦੀ ਕੜੀ ਵਜੋਂ ਅੱਜ ਅਸੀਂ ਬਰਨਡੇ ਸ਼ਹਿਰ ਚ ਜੋ ਜੰਗ ਅਮਰੀਕਾ ਨੇ ਸ਼ੁਰੂ ਕੀਤੀ ਹੈ ਉਹਨੂੰ ਅਸੀਂ ਅੱਜ ਵਿਰੋਧ ਕਰ ਰਿਹਾ ਹਾਂ ਕਿਉਂਕਿ ਅਮਰੀਕਾ ਜੰਗਵਾਜ ਹੈ ਹਮੇਸ਼ਾ ਜੰਗਾਂ ਛੇੜਦਾ ਰਹਿੰਦਾ ਹੈ ਕਿਉਂਕਿ ਜੱਗਾ ਦੋ ਤਰ੍ਹਾਂ ਦੀਆਂ ਹੁੰਦੀਆਂ ਇੱਕ ਨਹੱਕੀ ਜੰਗ ਹੁੰਦੀ ਹੈ ਜਿਹੜੀ ਅਮਰੀਕਾ ਨੇ ਛੇੜੀ ਹੈ ਲੋਕਾਂ ਦਾ ਘਾਨ ਕਰਦੀ ਹੈ ਲੋਕਾਂ ਦੀ ਆਰਥਿਕ ਡਾਊਨ ਕਰਦੀ ਹੈ ਇੱਕ ਹੱਕੀ ਜੰਗ ਹੁੰਦੀ ਹੈ ਜੋ ਲੋਕ ਆਪੀਆਂ ਹੱਕੀ ਤੇ ਜਾਇਜ ਮੰਗਾਂ ਲਈ ਲੜਦੇ ਨੇ ਜੋ ਫਲਸਤੀਨ ਚ ਉਹਨਾਂ ਫਲਸਤੀਨੀ ਬੱਚਿਆਂ ਦਾ ਜੋ ਹਾਲ ਕੀਤਾ ਉਹ ਬਹੁਤ ਮਾੜੀ ਹਾਲਤ ਹੈ ਅਸੀਂ ਮੰਗ ਕਰਦੇ ਹਾਂ ਕਿ ਅਮਰੀਕਾ ਤੇ ਇਜ਼ਰਾਈਲ ਜੋ ਹਮਲੇ ਕਰ ਰਿਹਾ ਹੈ ਉਹਨੂੰ ਬੰਦ ਕੀਤੇ ਜਾਣ ਤੇ ਜੋ ਲੋਕਾਂ ਦੇ ਉੱਥੇ ਮਸਲੇ ਹੈ ਉਹ ਹੱਲ ਕੀਤੇ ਜਾਣ